ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸੈਣੀ, ਤੁਸੀਂ ਦੇਖ ਰਹੇ ਹੋ Jan Hetaishi ਨਿਊਜ਼ ਚੈਨਲ। ਇਸ ਟਾਈਮ ਇੱਕ ਵੱਡੀ ਖਬਰ ਦਿੱਲੀ ਏਅਰਪੋਰਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਨੌਜਵਾਨ ਵੱਲੋਂ ਖੁਦ ਨੂੰ ਬਜ਼ੁਰਗ ਦੱਸ ਕੇ ਅਤੇ ਬਜ਼ੁਰਗ ਦਾ ਜਾਲੀ ਪਾਸਪੋਰਟ ਤਿਆਰ ਕਰਕੇ CANADA ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਏਅਰਪੋਰਟ ਦੇ ਉੱਤੇ ਸੀਆਈਐਸਐਫ ਦੇ ਜਵਾਨਾਂ ਵੱਲੋਂ ਜਦੋਂ ਚੈਕਿੰਗ ਕੀਤੀ ਜਾਂਦੀ ਹੈ ਤਾਂ ਇਹ ਧੋਖਾਧੜੀ ਦਾ ਜੋ ਪਰਦਾਫਾਸ਼ ਹੁੰਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜੋ ਇਹ ਨੌਜਵਾਨ ਹੈ ਉਹ ਲਖਨਊ ਦਾ ਰਹਿਣ ਵਾਲਾ ਗੁਰਸੇਵਕ ਸਿੰਘ ਹੈ, ਜਿਸ ਦੀ ਉਮਰ ਕੀ ਚੌਵੀ ਸਾਲ ਦੱਸੀ ਜਾ ਰਹੀ ਹੈ। ਉਸ ਵੱਲੋਂ ਰਸ਼ਵਿੰਦਰ ਸਿੰਘ ਸਹੋਤਾ, ਜੋ ਕਿ ਬਰੇਲੀ ਦਾ ਵਾਸੀ ਹੈ, ਜਿਸ ਦੀ ਉਮਰ ਕੀ ਸਤਾਹਠ ਸਾਲ ਹੈ, ਉਸ ਦੇ ਨਾਂ ਦਾ ਜਾਲੀ ਪਾਸਪੋਰਟ ਬਣਾਇਆ ਜਾਂਦਾ ਹੈ, ਜਿਸ ਤੋਂ ਬਾਅਦ ਬਜ਼ੁਰਗ ਦੇ ਤਰੀਕੇ ਦਾ ਹੀ ਆਪਣਾ ਹੁਲੀਆ ਬਣਾਇਆ ਜਾਂਦਾ ਹੈ, ਇੱਥੋਂ ਤੱਕ ਕਿ ਆਪਣੀ ਦਾੜੀ ਨੂੰ ਵੀ ਸਫੇਦ ਰੰਗ ਕੀਤਾ ਜਾਂਦਾ ਹੈ। ਲੇਕਿਨ ਜਦੋਂ ਸੀਆਈਐਸਐਫ ਦੇ ਜਵਾਨਾਂ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ ਤਾਂ ਉਹਨਾਂ ਨੂੰ ਸ਼ੱਕ ਜ਼ਾਹਿਰ ਹੁੰਦਾ ਹੈ, ਜਿਸ ਤੋਂ ਬਾਅਦ ਦੇ ਵਿੱਚ ਅ, ਜੋ ਨੌਜਵਾਨ ਹੈ ਉਸਦੇ ਵ- ਪੂਰੇ ਤਰੀਕੇ ਦੇ ਨਾਲ ਚੈਕਿੰਗ ਹੁੰਦੀ ਹੈ, ਜਿਸ ਦੇ ਵਿੱਚ ਖੁਲਾਸਾ ਹੈ ਕਿ ਨੌਜਵਾਨ ਵੱਲੋਂ ਆਪਣੀ ਦਾੜੀ ਦੇ ਉੱਤੇ ਸਫੇਦ ਰੰਗ ਕੀਤਾ ਗਿਆ ਸੀ, ਇੱਥੋਂ ਤੱਕ ਕਿ ਚਸ਼ਮਾ ਲਗਾਇਆ ਗਿਆ ਸੀ ਤਾਂ ਕਿ ਉਹ ਅ, ਦੇਖਣ ਦੇ ਵਿੱਚ ਬਜ਼ੁਰਗ ਨਜ਼ਰ ਆ ਸਕੇ। ਲੇਕਿਨ ਜਦੋਂ ਇਸ ਦੀ ਗਹਿਨਤਾ ਦੇ ਨਾਲ ਜਾਂਚ ਕੀਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਇਹ ਖੁਲਾਸਾ ਹੁੰਦਾ ਹੈ ਕਿ ਚੌਵੀ ਸਾਲ ਦਾ ਨੌਜਵਾਨ ਸਤਾਹਠ ਸਾਲ ਦਾ ਬਜ਼ੁਰਗ ਬਣਾ ਬਣ ਕੇ CANADA ਜਾਣ ਦੀ ਕੋਸ਼ਿਸ਼ ਕਰਦਾ ਹੈ। ਹਾਲਾਂਕਿ ਉਹ CANADA ਕਿਸ ਮਕਸਦ ਦੇ ਨਾਲ ਜਾ ਰਿਹਾ ਸੀ ਅਤੇ ਉਸ ਦਾ ਪਾਸਪੋਰਟ ਕਿਸ ਵਿਅਕਤੀ ਵੱਲੋਂ ਬਣਾਇਆ ਗਿਆ, ਇਸ ਦੇ ਹਜੇ ਖੁਲਾਸੇ ਨਹੀਂ ਹੋ ਸਕੇ ਹਨ। ਇਸ ਸਬੰਧ ਦੇ ਵਿੱਚ ਸੀਆਈਐਸਐਫ ਵੱਲੋਂ ਜੋ ਨੌਜਵਾਨ ਨੂੰ ਦਿੱਲੀ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਦਿੱਲੀ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਕਰਕੇ ਨੌਜਵਾਨ ਤੋਂ ਪੁੱਛਗਿੱਛ ਸ਼ੁਰੂ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਇਸ ਟਾਈਮ ਇੱਕ ਵੱਡੀ ਖਬਰ ਦਿੱਲੀ ਏਅਰਪੋਰਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਚੌਵੀ ਸਾਲ ਦਾ ਇੱਕ ਨੌਜਵਾਨ ਸਤਾਹਠ ਸਾਲ ਦਾ ਬਜ਼ੁਰਗ ਬਣ ਕੇ ਬਕਾਇਦਾ ਆਪਣਾ ਜਾਲੀ ਪਾਸਪੋਰਟ ਤਿਆਰ ਕਰਦਾ ਹੈ ਬਜ਼ੁਰਗ ਦਾ ਅਤੇ ਉਸ ਤੋਂ ਬਾਅਦ ਆਪਣਾ ਹੁਲੀਆ ਵੀ ਬਜ਼ੁਰਗਾਂ ਦੇ ਤਰੀਕੇ ਦਾ ਤਿਆਰ ਕਰਨ ਤੋਂ ਬਾਅਦ CANADA ਜਾਣ ਦੀ ਕੋਸ਼ਿਸ਼ ਕਰਦਾ ਹੈ। ਲੇਕਿਨ ਸੀਆਈਐਸਐਫ ਦੇ ਮੁਲਾਜ਼ਮਾਂ ਵੱਲੋਂ ਸ਼ੱਕ ਹੁੰਦਾ ਹੈ, ਕਿਉਂਕਿ ਜੋ ਨੌਜਵਾਨ ਦੀ ਸਕਿਨ ਹੈ ਉਹ ਵੀ ਦੇਖੀ ਜਾਂਦੀ ਹੈ ਕਿ ਉਸਦੀ ਜੋ ਸਕਿਨ ਹੈ ਉਹ ਨੌਜਵਾਨਾਂ ਵਰਗੀ ਹੈ, ਜਿਸ ਦੇ ਚੱਲਦੇ ਉਸ ਦੀ ਗਹਿਨਤਾ ਦੇ ਨਾਲ ਜਾਂਚ ਹੁੰਦੀ ਹੈ ਤੇ ਉਸਦੇ ਮੋਬਾਈਲ ਦੀ ਵੀ ਜਾਂਚ ਹੁੰਦੀ ਹੈ। ਮੋਬਾਈਲ ਦੇ ਵਿੱਚ ਉਸਦਾ ਅਸਲੀ ਪਾਸਪੋਰਟ ਦੀ ਜੋ ਸੌਫਟ ਕਾਪੀ ਉਹ ਸਾਹਮਣੇ ਆਉਂਦੀ ਹੈ, ਜਿਸ ਤੋਂ ਬਾਅਦ ਇਹ ਪੂਰੇ ਧੋਖਾਧੜੀ ਦਾ ਪਰਦਾ ਫਾਸ਼ ਹੁੰਦਾ ਹੈ। ਤੁਹਾਨੂੰ ਉਹ ਤਸਵੀਰਾਂ ਵੀ ਦਿਖਾ ਦਿੰਦੇ ਆ ਕਿ ਨੌਜਵਾਨ ਵੱਲੋਂ ਕਿਸ ਤਰੀਕੇ ਦੇ ਨਾਲ ਬਜ਼ੁਰਗ ਬਣ ਕੇ ਵਿਦੇਸ਼ ਜਾਇਆ ਜਾ ਰਿਹਾ ਸੀ ਅਤੇ ਕਿਸ ਵਿਅਕਤੀ ਦੇ ਉੱਤੇ ਨਾਂ ਦਾ ਪਾਸਪੋਰਟ ਤਿਆਰ ਕੀਤਾ ਗਿਆ ਸੀ ਜਾਲੀ, ਉਸ ਦੀਆਂ ਵੀ ਤਸਵੀਰਾਂ ਤੁਹਾਨੂੰ ਸਕਰੀਨ ਦੇ ਉੱਤੇ ਇੱਕ ਵਾਰੀ ਜ਼ਰੂਰ ਦਿਖਾ ਦਿੰਦੇ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸੈਣੀ, ਤੁਸੀਂ ਦੇਖ ਰਹੇ ਹੋ ਜਾਨੀ।